ਹੁਣ ਉਹ ਸਮਾਂ ਆ ਚੁੱਕਿਆ ਸੀ ਜਦ ਕਿ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਸੰਸਾਰ 'ਤੇ ਇੱਕ ਸ਼ਾਨਦਾਰ ਮਹਿਲ ਖੜ੍ਹਾ ਕਰਨਾ ਸੀ, ਜਿਸ ਦੀਆਂ ਨੀਹਾਂ ਪਹਿਲੇ ਨੌ ਸਤਿਗੁਰਾਂ ਵੱਲੋਂ ਤਪ ਤੇ ਕੁਰਬਾਨੀ ਨਾਲ ਤਿਆਰ ਕੀਤੀਆਂ ਜਾ ਚੁੱਕੀਆਂ ਸਨ। ਅਨੰਦਪੁਰ ਵਿੱਚ ਦੇਸ਼ ਦੀ ਸੁਤੰਤਰਤਾ ਦੀਆਂ ਗੱਲਾਂ ਚੱਲ ਰਹੀਆਂ ਸਨ। ਹਿੰਦੂ ਪੰਡਤ ਆਖਦੇ ਸਨ, ਦੇਵੀ ਪ੍ਰਗਟ ਹੋਵੇਗੀ ਤੇ ਸਾਡੀ ਸਹਾਇਤਾ ਕਰੇਗੀ। ਗੁਰੂ ਜੀ ਆਖਿਆ, ਭਾਈ, ਜਦ ਸੋਮਨਾਥ ਤੇ ਕਾਂਗੜੇ ਦੇ ਮੰਦਰ ਤੋੜੇ ਗਏ ਤਦ ਦੇਵੀ ਪ੍ਰਗਟ ਨਾ ਹੋਈ ਤਾਂ ਹੁਣ ਕੀ ਹੋਵੇਗੀ? ਪਰ ਜੇ ਤੁਹਾਡੀ ਮਰਜ਼ੀ ਹੈ ਤਾਂ ਇਹ ਵੀ ਕਰਕੇ ਦੇਖ ਲੈਂਦੇ ਹਾਂ। ਕਾਸ਼ੀ ਦੇ ਇੱਕ ਪ੍ਰਸਿੱਧ ਪੰਡਤ ਕੇਸ਼ੋ ਦਾਸ ਨੇ ਆਖਿਆ, ਦੇਵੀ ਪ੍ਰਗਟ ਤਾਂ ਹੋ ਜਾਂਦੀ, ਪਰ 1 ਲੱਖ ਰੁਪਏ ਖਰਚਾ ਆਵੇਗਾ। ਗੁਰੂ ਜੀ ਨੇ ਖਜ਼ਾਨਚੀ ਨੂੰ ਸੱਦ ਕੇ ਪਤਾ ਕੀਤਾ ਤਾਂ ਪਤਾ ਲੱਗਾ ਕਿ ਖਜ਼ਾਨੇ ਵਿੱਚ 7 ਲੱਖ ਰੁਪਏ ਹਨ। ਹੁਣ ਪੰਡਤ ਨੂੰ ਹੋਰ ਲਾਲਚ ਹੋ ਗਿਆ। ਕਹਿਣ ਲੱਗਾ, ਇਹ ਤਾਂ ਕੇਵਲ ਸਾਮੱਗਰੀ ਦਾ ਖਰਚਾ ਹੈ, 1.25 ਲੱਖ ਦਕਸ਼ਨਾ ਵੱਖ ਹੋਵੇਗੀ। ਗੁਰੂ ਜੀ ਬੋਲੇ, ਬਈ ਤੁਸੀਂ ਦੇਵੀ ਤਾਂ ਪ੍ਰਗਟਾਓ, ਇਹ ਦਕਸ਼ਨਾ ਵੀ ਤੁਹਾਨੂੰ ਦੇ ਦਿੱਤੀ ਜਾਏਗੀ। ਇਸ ਤਰ੍ਹਾਂ ਪੰਡਤਾਂ ਨੇ 1754 ਵਿੱਚ ਅਨੰਦਪੁਰ ਦੇ ਪਾਸ ਨੈਣਾ ਦੇਵੀ ਦੇ ਪਹਾੜ 'ਤੇ ਹਵਨ ਆਰੰਭ ਕਰ ਦਿੱਤਾ। ਬ੍ਰਾਹਮਣ ਖੂਬ ਛਕਦੇ ਛਕਾਉਂਦੇ ਰਹੇ। ਜਦ ਵੀ ਗੁਰੂ ਜੀ ਪੁੱਛਣ, ਅੱਗੋਂ ਕੋਈ ਨਾ ਕੋਈ ਬਹਾਨਾ ਲਾ ਛੱਡਣ। 1.5 ਸਾਲ ਲੰਘ ਗਿਆ। ਪੰਡਤਾਂ ਦਾ ਅਖੀਰਲਾ ਇਕਰਾਰ ਦੁਰਗਾ ਅਸ਼ਟਮੀ ਦਾ ਸੀ, ਪਰ ਉਹ ਵੀ ਲੰਘ ਗਿਆ। ਸਤਿਗੁਰਾਂ ਨੇ ਪੰਡਤਾਂ ਨੂੰ ਪੁੱਛਿਆ ਕਿ ਪੰਡਤ ਜੀ, ਹਾਲਾਂ ਤੱਕ ਦੇਵੀ ਕਿਉਂ ਨਹੀਂ ਪ੍ਰਗਟੀ? ਇਸ 'ਤੇ ਪੰਡਤ ਕੇਸ਼ੋ ਦਾਸ ਨੇ ਆਖਿਆ, ਸਤਿਗੁਰੋ, ਦੇਵੀ ਦੇ ਪ੍ਰਗਟ ਹੋਣ ਵਿੱਚ ਹੁਣ ਕੋਈ ਢਿੱਲ ਨਹੀਂ, ਪਰ ਉਹ ਕਿਸੇ ਉੱਚੀ ਕੁਲ ਦੇ ਪੁਰਸ਼ ਦਾ ਸੀਸ ਮੰਗਦੀ ਹੈ। ਇਸ਼ਾਰਾ ਸਾਹਿਬ ਸਤਿਗੁਰ ਦੇ ਵੱਡੇ ਸਾਹਿਬਜ਼ਾਦੇ ਵੱਲ ਸੀ। ਗੁਰੂ ਜੀ ਵੀ ਤਾੜ ਗਏ। ਆਖਣ ਲੱਗੇ, ਪੰਡਤ ਜੀ, ਇਹ ਛੋਟੀ ਜਿਹੀ ਗੱਲ ਪਿੱਛੇ ਤੁਸੀਂ ਦੇਵੀ ਵਿਚਾਰੀ ਨੂੰ ਇਤਨੀ ਦੇਰ ਕਿਉਂ ਅਟਕਾਈ ਰੱਖਿਆ? ਪਹਿਲਾਂ ਕਿਉਂ ਨਾ ਦੱਸ ਦਿੱਤਾ? ਹੁਣ ਛੇਤੀ ਕਰੋ, ਅਸੀਂ ਸਮਝਦੇ ਹਾਂ ਕਿ ਇਸ ਸਮੇਂ ਤੁਹਾਡੇ ਨਾਲੋਂ ਉੱਚੀ ਕੁਲ ਦੇ ਪੁਰਸ਼ ਸੰਸਾਰ 'ਤੇ ਹੋਰ ਕੌਣ ਹੋ ਸਕਦਾ ਹੈ? ਪੰਡਤ ਨੂੰ ਲੈਣੇ ਦੇ ਦੇਣੇ ਪੈ ਗਏ। ਉਹਦਾ ਖਿਆਲ ਸੀ ਕਿ ਗੁਰੂ ਜੀ ਨੇ ਮੰਨਣਾ ਨਹੀਂ ਤੇ ਟਾਲ ਦਿਆਂਗੇ, ਪਰ ਗੁਰੂ ਜੀ ਉੱਪਰ ਹੀ ਦੀ ਪਏ। ਹੁਣ ਬੁੱਲ੍ਹਾਂ 'ਤੇ ਜ਼ਬਾਨ ਫੇਰਨ, ਆਖਣ ਲੱਗਾ, ਮਹਾਰਾਜ, ਮੇਰਾ ਸਿਰ ਦੇਣ ਨਾਲ ਤੁਹਾਨੂੰ ਬ੍ਰਹਮ ਹੱਤਿਆ ਲੱਗੇਗੀ। ਪਰ ਗੁਰੂ ਜੀ ਕਿਹੜੇ ਘੱਟ ਹਾਜ਼ਰ ਜਵਾਬ ਸਨ। ਫਰਮਾਉਣ ਲੱਗੇ, ਪੰਡਤ ਜੀ, ਬ੍ਰਹਮ ਹੱਤਿਆ ਕਿਸ ਤਰ੍ਹਾਂ ਲੱਗੇਗੀ? ਤੁਹਾਡੀ ਦੇਵੀ ਤਾਂ ਪ੍ਰਗਟ ਹੋ ਲਵੇ, ਸਭ ਤੋਂ ਪਹਿਲਾਂ ਤੁਹਾਨੂੰ ਸਿਰਜੀਤ ਕਰਨ ਲਈ ਆਖਾਂਗਾ। ਤੁਸੀਂ ਇਸ ਕੰਮ ਵਿੱਚ ਰੋੜਾ ਨਾ ਅਟਕਾਓ, ਕੰਮ ਹੋਣ ਦਿਓ। ਗੁਰੂ ਜੀ ਜਾਣੀ ਜਾਣ ਇਸ ਇੱਕ ਤਰ੍ਹਾਂ ਨਾਲ ਪੰਡਤਾਂ ਨੂੰ ਖਿਡਾ ਰਹੇ ਸਨ ਤੇ ਉਹਨਾਂ ਦਾ ਹੰਕਾਰ ਤੋੜ ਰਹੇ ਸਨ। ਹੁਣ ਗਰੀਬ ਕੇਸ਼ੋ ਦਾਸ ਪੰਡਤ ਕੀ ਉੱਤਰ ਦੇਵੇ? ਗੁਰੂ ਜੀ ਦਾ 1.5 ਲੱਖ ਰੁਪਈਆ ਉਹ ਹਵਨਾਂ ਦੀ ਸਮੱਗਰੀ 'ਤੇ ਬਰਬਾਦ ਕਰ ਚੁੱਕਾ ਸੀ। ਆਪਣੇ ਬਚਾਅ ਲਈ ਅਖੀਰੀ ਜੇ ਬਹਾਨਾ ਸੋਚਿਆ ਸੀ, ਉਹ ਵੀ ਕਾਰਗਰ ਨਾ ਹੋਇਆ। ਹੁਣ ਉਸ ਨੇ ਭੱਜਣ ਦੀ ਸੋਚੀ। ਅੱਗੇ ਗੁਰੂ ਜੀ ਕਿਹੜਾ ਉਸ ਨੂੰ ਮਾਰਨਾ ਚਾਹੁੰਦੇ ਸਨ। ਸਾਹਿਬ ਚੋਜੀ ਤਾਂ ਸੰਸਾਰ ਨੂੰ ਦੱਸਣਾ ਚਾਹੁੰਦੇ ਸਨ ਕਿ ਦੇਵੀ ਦੇਵਤੇ ਹਿੰਦੂਆਂ ਦੀਆਂ ਚੀਜ਼ਾਂ ਕਲਪਤ ਹਨ ਤੇ ਇਹਨਾਂ ਵਿੱਚ ਕੋਈ ਵੀ ਸ਼ਕਤੀ ਨਹੀਂ। ਇਸ ਲਈ ਉਹਨਾਂ ਪੰਡਤ ਨੂੰ ਕੀ ਆਖਣਾ ਸੀ। ਗੁਰੂ ਜੀ ਨੇ ਉਸ ਦੀਆਂ ਵਾਗਾਂ ਢਿੱਲੀਆਂ ਛੱਡ ਦਿੱਤੀਆਂ ਤੇ ਉਹ ਮੋਢੇ ਤੇ ਪਰਨਾ ਸੁੱਟ ਕੇ ਪਿਸ਼ਾਬ ਦੇ ਪੱਜ ਨਿਕਲ ਕੇ ਝੱਟ ਹੀ ਨੈਣਾ ਦੇਵੀ ਦੇ ਟਿੱਲੇ ਤੋਂ ਥੱਲੇ ਨੂੰ ਭੱਜ ਗਿਆ। ਗੁਰੂ ਜੀ ਨੇ ਬਾਕੀ ਦੀ ਸਮੱਗਰੀ ਹਵਨ ਕੁੰਡ ਵਿੱਚ ਪਵਾ ਦਿੱਤੀ, ਜਿਸ ਕਰਕੇ ਅੱਗ ਦੀਆਂ ਲਾਟਾਂ ਅਸਮਾਨ ਨਾਲ ਗੱਲਾਂ ਕਰਨ ਲੱਗੀਆਂ। ਭੋਲੇ ਲੋਕਾਂ ਨੇ ਸਮਝ ਲਿਆ, ਸੱਚਮੁੱਚ ਹੀ ਲਾਟਾਂ ਵਾਲੀ ਦੇਵੀ ਪੈਦਾ ਹੋ ਗਈ ਹੈ। ਗੁਰੂ ਜੀ ਨੇ ਮਿਆਨ ਵਿੱਚੋਂ ਤੇਗ ਕੱਢ ਕੇ ਫਰਮਾਇਆ, ਅੱਜ ਇਹ ਦੇਵੀ ਪ੍ਰਗਟ ਹੋਈ ਹੈ। ਇਸ ਤਰ੍ਹਾਂ ਹਿੰਦੂਆਂ ਦੇ ਵਹਿਮਾਂ ਤੇ ਭਰਮਾਂ ਦਾ ਖੰਡਨ ਹਜ਼ੂਰ ਨੇ ਕੀਤਾ। ਜੇਕਰ ਤੁਹਾਨੂੰ ਵੀਡੀਓ ਚੰਗੀ ਲੱਗੀ ਹੈ ਤਾਂ ਲਾਈਕ, ਸ਼ੇਅਰ, ਕਮੈਂਟ, ਸਬਸਕ੍ਰਾਈਬ ਕਰ ਦਿਓ।